ਮਹਾਂਕੁੰਭ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਸ ਧਾਰਮਿਕ ਮਹਾਉਤਸਵ ਦੇ ਵਿੱਚ ਕਈ bollywood ਹਸਤੀਆਂ ਵੀ ਇਕੱਠੀਆਂ ਹੋਣ ਜਾ ਰਹੀਆਂ ਨੇ। ਮਹਾਂਕੁੰਭ ਦੌਰਾਨ ਕਈ bollywood ਸਿਤਾਰੇ ਤੁਲਸੀ ਪੀਠਾਧੀਸ਼ਵਰ ਸਵਾਮੀ ਰਾਮ ਭਦਰਾਚਾਰਿਆ ਜੀ ਦੇ ਕੈਂਪ ਦਾ ਦੌਰਾ ਕਰਨਗੇ। ਇਸ ਸੂਚੀ ਦੇ ਵਿੱਚ ਹੇਮਾ ਮਾਲਿਨੀ, ਜ਼ੁਬਿਨ ਨੌਟਿਆਲ ਅਤੇ ਹੋਰ ਵੀ ਕਈ ਸਿਤਾਰਿਆਂ ਦੇ ਨਾਮ ਸ਼ਾਮਿਲ ਨੇ। ਹਿੰਦੀ ਸਿਨੇਮਾ ਦੇ ਕਈ ਸਿਤਾਰੇ, ਗੀਤਕਾਰ ਅਤੇ ਸੰਗੀਤਕਾਰ ਮਹਾਂਕੁੰਭ ਦੇ ਵਿੱਚ ਆਸਥਾ ਦੇ ਰੰਗਾਂ ਦਾ ਆਨੰਦ ਮਾਣਦੇ ਦਿਖਾਈ ਦੇਣਗੇ। ਇਹ ਸਿਤਾਰੇ bollywood ਦੀ ਚਮਕ ਦਮਕ ਤੋਂ ਦੂਰ ਧਰਮ ਅਤੇ ਅਧਿਆਤਮਿਕਤਾ ਦੀ ਗੰਗਾ ਦੇ ਵਿੱਚ ਡੁਬਕੀ ਲਗਾਉਂਦੇ ਦਿਖਾਈ ਦੇਣਗੇ। ਇਸ ਤੋਂ ਇਲਾਵਾ ਲੋਕ ਗੰਗਾ, ਯਮੁਨਾ ਅਤੇ ਅਦਿੱਖ ਸਰਸਵਤੀ ਦੀ ਤ੍ਰਿਵੇਣੀ ਦੇ ਵਿੱਚ ਧਾਰਮਿਕ ਡੁਬਕੀ ਵੀ ਲਗਾਉਣਗੇ। ਚੌਦਾਂ ਜਨਵਰੀ ਨੂੰ ਤੁਲਸੀ ਪੀਠਾਧੀਸ਼ਵਰ ਸਵਾਮੀ ਰਾਮ ਭਦਰਾਚਾਰਿਆ ਜੀ ਦਾ ਜਨਮ ਦਿਨ ਮਹਾਂਕੁੰਭ ਮੇਲੇ ਦੇ ਵਿੱਚ ਮਨਾਇਆ ਜਾਵੇਗਾ। ਇਹ ਯਾਤਰਾ ਪੰਦਰਾਂ ਜਨਵਰੀ ਤੋਂ ਮਹਾਂਕੁੰਭ ਦੌਰਾਨ ਸੈਕਟਰ ਛੇ ਸਥਿਤ ਉਹਨਾਂ ਦੇ ਕੈਂਪ ਤੋਂ ਸ਼ੁਰੂ ਹੋਵੇਗੀ। ਚੌਦਾਂ ਜਨਵਰੀ ਨੂੰ ਹੇਮਾ ਮਾਲਿਨੀ ਸ਼ਕਤੀ ਪੂਜਾ ਨਾਚ ਪੇਸ਼ ਕਰੇਗੀ ਅਤੇ ਮਾਲਿਨੀ ਅਵਸਥੀ ਵਧਾਈ ਗੀਤ ਪੇਸ਼ ਕਰੇਗੀ, ਜਦਕਿ ਪੰਦਰਾਂ ਜਨਵਰੀ ਨੂੰ ਜ਼ੁਬਿਨ ਨੌਟਿਆਲ ਦੀ ਰਾਮ ਦੀ ਸੰਧਿਆ ਹੋਵੇਗੀ। ਮਨੋਹਰੀ ਰਾਮਲੀਲਾ ਸੋਲਾਂ ਤੋਂ ਵੀਹ ਜਨਵਰੀ ਤੱਕ ਅੰਤਰਰਾਸ਼ਟਰੀ ਰਾਮਲੀਲਾ ਫੈਸਟੀਵਲ ਐਸੋਸੀਏਸ਼ਨ ਦੁਆਰਾ ਪੇਸ਼ ਕੀਤੀ ਜਾਵੇਗੀ। ਇੱਕੀ ਜਨਵਰੀ ਨੂੰ ਮਨੋਜ ਅਤੇ ਕਨ੍ਹਈਆ ਮਿੱਤਲ ਦੁਆਰਾ ਇੱਕ ਸੰਗੀਤਕ ਸ਼ਾਮ ਹੋਵੇਗੀ। ਤੇਈ ਜਨਵਰੀ ਨੂੰ ਮਸ਼ਹੂਰ ਅਦਾਕਾਰਾ ਅਤੇ ਭਾਜਪਾ ਸੰਸਦ ਮੈਂਬਰ ਕੰਗਨਾ ਰਣੌਤ ਦਾ ਇੱਕ ਪ੍ਰਦਰਸ਼ਨ ਹੋਵੇਗਾ। ਭੋਜਪੁਰੀ ਫਿਲਮ ਅਦਾਕਾਰਾ ਅਕਸ਼ਰਾ ਸਿੰਘ ਚੌਵੀ ਜਨਵਰੀ ਨੂੰ ਆਪਣਾ ਪ੍ਰਦਰਸ਼ਨ ਦੇਵੇਗੀ। ਪੱਚੀ ਜਨਵਰੀ ਨੂੰ ਕੈਂਪ ਦੇ ਵਿੱਚ ਵਾਤਾਵਰਣ ਅਤੇ ਨਦੀ ਸੰਭਾਲ ਬਾਰੇ ਇੱਕ ਸੈਮੀਨਾਰ ਹੋਵੇਗਾ। ਗਾਇਕਾ ਨੀਤੀ ਮੋਹਨ ਅਤੇ ਗੀਤਕਾਰ ਮਨੋਜ ਇੱਕ ਫਰਵਰੀ ਨੂੰ ਸਵਾਮੀ ਰਾਮਭਦਰਾਚਾਰਿਆ ਦੇ ਕੈਂਪ ਦੇ ਵਿੱਚ ਪੁੱਜਣਗੇ। ਇਸ ਤੋਂ ਇਲਾਵਾ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਫਿਲਮ ਅਦਾਕਾਰ ਸੰਜੇ ਦੱਤ, ਉਦਿਤ ਨਾਰਾਇਣ, ਸੋਨੂ ਨਿਗਮ, ਕੈਲਾਸ਼ ਖੇਰ, ਮਿੱਕਾ ਸਿੰਘ, ਗ੍ਰੇਟ ਖਲੀ ਅਤੇ ਯਾਮਿਨੀ ਸਿੰਘ ਵਰਗੇ ਸਿਤਾਰੇ ਵੀ ਮਹਾਂਕੁੰਭ ਵਿੱਚ ਹਿੱਸਾ ਲੈਂਦੇ ਦਿਖਾਈ ਦੇਣਗੇ।